ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਇੱਕ ਨਵਾਂ ਸਰਵੇ ਪੇਸ਼ ਕੀਤਾ ਜਾ ਰਿਹਾ ਹੈ। ਪੇਸ਼ ਕੌਣ ਕਰ ਰਿਹਾ ਹੈ? ਪੇਸ਼ ਕਰ ਰਹੀ ਹੈ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ। ਕੀ ਹਾਈ ਕਮਾਂਡ ਵਿੱਚੋਂ ਵਿੱਚ ਡਰ ਗਈ ਹੈ? ਕੀ ਹਾਈ ਕਮਾਂਡ ਨੂੰ ਇਹ ਪਤਾ ਚੱਲ ਗਿਆ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ 2022 ਦੇ ਵਿੱਚ ਗੱਲਾਂ ਕਰਦੇ ਸੀ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਦਿਆਂਗੇ, ਉਹ ਰੰਗਲਾ ਪੰਜਾਬ ਨਹੀਂ ਬਣਾ ਪਾਏ? ਕਿਉਂਕਿ ਪੰਜਾਬ ਦੇ ਵਿੱਚ ਜਦੋਂ 2022 ਦੇ ਵਿੱਚ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਗਈਆਂ, ਲੋਕਾਂ ਨੇ ਬਿਨਾਂ ਸੋਚੇ ਸਮਝੇ, ਲੋਕਾਂ ਨੂੰ ਇੱਥੋਂ ਤੱਕ ਇਹ ਨਹੀਂ ਪਤਾ ਸੀ ਕਿ ਸਾਡੇ, ਕਿਉਂਕਿ ਜਿਹੜੇ ਪੜ੍ਹੇ ਲਿਖੇ ਲੋਕ ਨੇ ਉਹਨਾਂ ਨੂੰ ਤਾਂ ਕਾਫੀਆਂ ਨੂੰ ਪਤਾ ਸੀ ਕਿ ਸਾਡੇ ਹਲਕੇ ਦੇ ਵਿੱਚੋਂ ਕਿਹੜਾ ਉਮੀਦਵਾਰ ਖੜਾ ਕੀਤਾ ਹੋਇਆ ਹੈ। ਲੇਕਿਨ ਜੇਕਰ ਗੱਲ ਕਰੀਏ ਉਹਨਾਂ ਪਿੰਡਾਂ ਦੀ, ਉਹ ਪਿਛੜੇ ਪਿੰਡਾਂ ਦੀ ਜਿਨ੍ਹਾਂ ਦੇ ਵਿੱਚ ਲੋਕਾਂ ਨੂੰ ਇੰਨਾ ਹੀ ਨਹੀਂ ਪਤਾ ਸੀ ਕਿ ਸਾਡਾ ਜਿਹੜਾ ਹੈ ਵਿਧਾਇਕ ਯਾਨੀ ਕਿ ਐਮਐਲਏ ਕਿਹੜਾ ਸੀਟ ਤੇ ਖੜਾ ਹੈ, ਉਹਨਾਂ ਨੇ ਭੱਜ ਭੱਜ ਕੇ ਵੋਟਾਂ ਪਾਈਆਂ ਭਗਵੰਤ ਸਿੰਘ ਮਾਨ ਦੇ ਮੂੰਹ ਨੂੰ। ਜੇਕਰ ਗੱਲ ਕਰੀਏ ਜਿੱਥੇ ਆਮ ਆਦਮੀ ਪਾਰਟੀ ਇਸ ਵੇਲੇ ਘਬਰਾਈ ਹੋਈ ਹੈ, ਡਰੀ ਹੋਈ ਹੈ, ਆਪ ਹੀ ਸਰਵੇ ਕਰਵਾ ਰਹੀ ਹੈ, ਲੇਕਿਨ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕਾਫੀ ਕੁਝ ਇਹਨਾਂ 3, 3.5 ਸਾਲਾਂ ਵਿੱਚ ਵੇਖਣ ਨੂੰ ਮਿਲਿਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਿਸ ਤਰੀਕੇ ਦੇ ਨਾਲ ਐਂਟਰੀ ਹੋਈ, ਜਿਸ ਤਰੀਕੇ ਦੇ ਨਾਲ ਬਜ਼ੁਰਗਾਂ ਨੂੰ ਤੋਂ ਲੈ ਕੇ, ਬੱਚਿਆਂ ਤੋਂ ਲੈ ਕੇ, ਨੌਜਵਾਨਾਂ ਤੋਂ ਲੈ ਕੇ ਹਰ ਕਿਸੇ ਦੇ ਨਾਲ ਵਾਅਦੇ ਕੀਤੇ ਗਏ, ਲੇਕਿਨ ਉਹ ਵਾਅਦਿਆਂ ਤੇ 0% ਕੰਮ ਕੀਤਾ ਗਿਆ। ਕਿਉਂਕਿ ਵਾਅਦੇ ਜ਼ਰੂਰ ਕੀਤੇ ਗਏ, ਕੰਮ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ, ਲੇਕਿਨ ਉਲਟ ਫੇਰ 5 ਮਿੰਟਾਂ ਵਿੱਚ ਪੰਜਾਬ ਦੇ ਵਿੱਚ ਵੇਖਣ ਨੂੰ ਮਿਲਿਆ। ਜੇਕਰ ਗੱਲ ਕਰੀਏ ਪੰਜਾਬ ਦੇ ਹਾਲਾਤਾਂ ਦੀ, ਤਾਂ ਇਸ ਟਾਈਮ ਹਾਲਾਤ ਉਹੀ ਨੇ ਜਿਹੜੇ ਪਹਿਲਾਂ ਦੂਸਰੀਆਂ ਪਾਰਟੀਆਂ ਕਰਦੀਆਂ ਰਹੀਆਂ, ਬੀਜੇਪੀ, ਕਾਂਗਰਸ ਜਾਂ ਫਿਰ ਕਹਿ ਲਈਏ ਸ਼੍ਰੋਮਣੀ ਅਕਾਲੀ ਦਲ, ਲੇਕਿਨ ਉਹਨਾਂ ਨਾਲੋਂ ਇਸ ਪਾਰਟੀ ਨੇ ਜਿਹੜੇ ਵਾਅਦੇ ਕੀਤੇ, ਉਹਨਾਂ ਵਾਅਦਿਆਂ ਦੇ ਉੱਤੇ ਖਰੇ ਨਹੀਂ ਉਤਰਿਆ ਗਿਆ। ਲੇਕਿਨ ਹੁਣ ਅਸੀਂ ਗੱਲ ਕਰਦੇ ਹਾਂ ਕਿ ਸਰਵੇ ਕੀ ਕਹਿ ਰਿਹਾ ਹੈ। ਸਰਵੇ ਨੇ ਇੱਕ ਵਾਰੀ ਘਬਰਾਹਟ ਪਾ ਦਿੱਤੀ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ। ਜਿਹੜੀਆਂ ਕਹਿ ਲਈਏ 92, 93 ਸੀਟਾਂ ਪਹਿਲੇ ਆਧਾਰ ਤੇ ਲੈ ਕੇ ਗਈ ਇਹੋ ਜਿਹੀ ਪਾਰਟੀ ਜਿਹੜੀ ਹੈ ਪੰਜਾਬ ਦੇ ਵਿੱਚ ਆਈ। ਹਾਲਾਂਕਿ ਗੱਠਜੋੜ ਸੀ ਜਦੋਂ 1997 ਵਿੱਚ ਅਕਾਲੀ ਦਲ ਦਾ ਜਾਂ ਫਿਰ ਕਹਿ ਲਈਏ ਭਾਜਪਾ ਦਾ, ਉਦੋਂ ਉਹ ਸ਼ਾਇਦ ਇੰਨੀਆਂ ਸੀਟਾਂ ਲੈ ਕੇ ਜਾ ਸਕਦੀ ਸੀ, ਲੇਕਿਨ ਇਹ ਪਾਰਟੀ ਨੂੰ ਇੰਨਾ ਕੁ ਜ਼ਿਆਦਾ ਲੋਕਾਂ ਨੇ ਪਸੰਦ ਕੀਤਾ, ਗੱਲਾਂ ਵਿੱਚ ਆਏ, ਜੋ ਮਰਜ਼ੀ ਕਹਿ ਲਓ, ਪਰ ਲੋਕਾਂ ਨੇ 92 ਤੋਂ 93 ਸੀਟਾਂ ਦਿੱਤੀਆਂ। ਲੇਕਿਨ ਉਹ ਸੀਟਾਂ ਦੇ ਉੱਤੇ ਕੰਮ ਕੀ ਹੋਇਆ? ਕਈਆਂ ਨੇ ਤਾਂ ਬੜੇ ਹੀ ਸਟਰੋਂਗ ਜਿਹੜੇ ਨੇ ਅਕਾਲੀ ਦਲ ਦੇ ਜਿਹੜੇ ਨੇ ਉਹਨਾਂ ਆਗੂਆਂ ਨੂੰ ਹਰਾਇਆ, ਉਹਨਾਂ ਦੀਆਂ ਸੀਟਾਂ ਨੂੰ ਜਿੱਤਿਆ। ਜੇ ਆਪਾਂ ਜਲਾਲਾਬਾਦ ਦੀ ਗੋਲਡੀ ਦੀ ਗੱਲ ਕਰ ਲਈਏ, ਭਾਵੇਂ ਆਪਾਂ ਦੋ ਤਿੰਨ ਹੋਰ ਵੀ ਨੇ, ਪ੍ਰਕਾਸ਼ ਸਿੰਘ ਬਾਦਲ ਨੂੰ ਹਰਾ ਕੇ ਇੱਕ ਸੀਟ ਜਿੱਤੀ ਗਈ ਸੀ। ਕਾਫੀ ਇਹੋ ਜਿਹੀਆਂ ਸੀਟਾਂ ਨੇ ਜਿਹੜੀਆਂ ਸਟਰੋਂਗ ਕੈਂਡੀਡੇਟਸ ਨੂੰ ਹਰਾ ਕੇ ਜਿਹੜੀਆਂ ਸੀਟਾਂ ਨੂੰ ਪ੍ਰਾਪਤ ਕੀਤਾ ਗਿਆ ਆਮ ਆਦਮੀ ਪਾਰਟੀ ਵੱਲੋਂ। ਲੇਕਿਨ ਉਹ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਕੀ ਕੰਮ ਕੀਤਾ, ਕੀ ਨਹੀਂ ਕੀਤਾ, ਉਹ ਵੀ ਸਾਰੀ ਜਨਤਾ ਜਾਣਦੀ ਹੈ। ਦੂਸਰੇ ਪਾਸੇ ਜੇਕਰ ਗੱਲ ਕਰ ਲਈਏ, ਇੱਕ ਉਮੀਦਵਾਰ ਅੰਮ੍ਰਿਤਸਰ ਜਿਹੜੇ ਉੱਤਰੀ ਤੋਂ ਸੀਗੇ, ਸਾਬਕਾ ਉਮੀਦਵਾਰ, ਸਾਬਕਾ ਪੁਲਿਸ ਆਫੀਸਰ ਸੀਗੇ ਵਿਜੇ ਕੁੰਵਰ ਪ੍ਰਤਾਪ, ਉਹਨਾਂ ਤੋਂ ਸਭ ਤੋਂ ਵੱਡੀ ਗਲਤੀ ਕਰ ਲਈ ਹੈ ਆਮ ਆਦਮੀ ਪਾਰਟੀ ਨੇ ਅਸਤੀਫਾ ਲੈ ਕੇ, ਕਿਉਂਕਿ ਉਹ ਵਾਲੀ ਜਿਹੜੀ ਸੀ ਇਹਨਾਂ ਦੀ ਸੀਟ, ਉਹ ਸਟਰੋਂਗ ਸੀ, ਉਹ ਸੀਟ ਨੂੰ ਨਹੀਂ ਪਹਿਚਾਣ ਪਾਏ। ਹਾਲਾਂਕਿ ਉਹ ਜਿਹੜੇ ਨੇ ਸ਼ੀਸ਼ਾ ਦਿਖਾਉਂਦੇ ਸੀਗੇ ਵਿਜੇ ਕੁੰਵਰ ਪ੍ਰਤਾਪ ਸਿੰਘ, ਜਿਹੜੇ ਨੇ ਵਿਜੇ ਕੁੰਵਰ ਪ੍ਰਤਾਪ ਸਿੰਘ, ਉਹ ਨੀਤੀਆਂ ਦੇ ਖਿਲਾਫ ਬੋਲਦੇ ਸੀ, ਲੇਕਿਨ ਉਹ ਤਾਂ ਬੋਲਦੇ ਸੀ ਕਿਉਂਕਿ ਜਿਸ ਨੀਤੀਆਂ ਉੱਤੇ ਆਮ ਆਦਮੀ ਪਾਰਟੀ ਗੱਲ ਕਰਦੀ ਸੀ, ਉਸ ਨੀਤੀਆਂ ਨੂੰ ਪੂਰਾ ਨਹੀਂ ਕੀਤਾ ਜਾਂਦਾ ਸੀ, ਉਹਨਾਂ ਨੂੰ ਬਾਅਦ ਵਿੱਚ ਬਦਲ ਦਿੱਤਾ ਜਾਂਦਾ ਸੀ। ਉਹ ਸ਼ੀਸ਼ਾ ਵਿਖਾਉਂਦੇ ਸੀ, ਇਸ ਲਈ ਉਹਨਾਂ ਨੂੰ ਬਾਹਰ ਕਰ ਦਿੱਤਾ। ਲੇਕਿਨ ਕਈ ਇਹੋ ਜਿਹੇ ਵੀ ਆਗੂ ਨੇ ਆਮ ਆਦਮੀ ਪਾਰਟੀ ਦੇ, ਜਿਹੜੇ ਤਾਂ ਇਹ ਭੁੱਲ ਹੀ ਜਾਣ ਕਿ ਲੋਕ ਉਹਨਾਂ ਨੂੰ ਉਹਨਾਂ ਦੇ ਚਿਹਰੇ ਨੂੰ ਪਛਾਣ ਚੁੱਕੇ ਨੇ। ਚਾਹੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਦੇ ਵੱਲੋਂ ਜ਼ੋਰ ਲਾਉਣਗੇ, ਕਿਉਂਕਿ ਸੱਤਾ ਵਿੱਚ ਪਾਰਟੀ ਹੈ, ਆਪਦੇ ਵੱਲੋਂ ਪੂਰਾ ਤਾਮਝਾਮ ਝੋਕਿਆ ਜਾਵੇਗਾ 2027 ਦੇ ਲਈ, ਲੇਕਿਨ ਲੋਕ ਕਿੰਨੇ ਕੁ ਸਮਝਦਾਰ ਨੇ, ਕਿਉਂਕਿ ਲੋਕਤੰਤਰ ਹੈ, ਲੋਕਤੰਤਰ ਦੇ ਸਿਰ ਉੱਤੇ ਹੀ ਵੋਟਾਂ ਪੈਣੀਆਂ ਨੇ। ਲੇਕਿਨ ਇਹ ਸਰਵੇ ਇਸ ਟਾਈਮ ਡੋਲਦਾ ਨਜ਼ਰ ਆ ਰਿਹਾ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਮਸਾਂ 15 ਤੋਂ 20 ਸੀਟਾਂ ਮਿਲਣਗੀਆਂ, ਯਾਨੀ ਕਿ 70 ਤੋਂ 75 ਸੀਟਾਂ ਡਿੱਗਣਗੀਆਂ। ਇੰਨੀਆਂ ਤਾਂ ਅਕਾਲੀ ਦਲ ਨੂੰ ਵੀ ਲਾਹਨਤਾਂ ਨਹੀਂ ਪਈਆਂ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਵਿਰੋਧੀ ਧਿਰ ਨੂੰ ਹਮੇਸ਼ਾ ਹੀ ਭੰਡਦੇ ਨਜ਼ਰ ਆਉਂਦੇ ਨੇ, ਜਾਂਦੇ ਜਾਂਦੇ ਉਹ ਕਾਂਗਰਸ ਨੂੰ ਬੜੇ ਵਾਰ ਕਰਦੇ ਨਜ਼ਰ ਆਉਂਦੇ ਨੇ, ਅਕਾਲੀ ਦਲ ਨੂੰ ਬੜੇ ਵਾਰ ਕਰਦੇ ਨਜ਼ਰ ਆਉਂਦੇ ਨੇ, ਕਿਉਂਕਿ ਅਕਾਲੀ ਦਲ ਦੇ ਵੀ ਦੋ ਧੜੇ ਬਣ ਗਏ ਨੇ। ਲੇਕਿਨ ਇਹ ਨਹੀਂ ਪਤਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿ ਪਾਰਟੀ ਤੋਂ 92, 93 ਸੀਟਾਂ ਇਸ ਟਾਈਮ ਆਮ ਆਦਮੀ ਪਾਰਟੀ ਨੂੰ ਨਹੀਂ ਮਿਲ ਸਕਦੀਆਂ, ਕਿਉਂਕਿ ਚਾਹੇ ਇਹ ਕੋਈ ਪ੍ਰਾਈਵੇਟ ਕੰਪਨੀ ਨੇ ਨਹੀਂ ਸਰਵੇ ਕਰਵਾਇਆ, ਨਾ ਹੀ ਕੋਈ ਸਰਕਾਰੀ ਨੇ, ਇਹ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਸਰਵੇ ਕਰਵਾਇਆ ਹੈ। ਲੇਕਿਨ ਸਰਵੇ ਦੇ ਨੂੰ ਵੇਖੀਏ ਤਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਆਉਣ ਵਾਲੇ ਟਾਈਮ ਦੇ ਵਿੱਚ ਪੈਰ ਨਹੀਂ ਜਮਾ ਸਕਦੀ। ਚਾਹੇ ਆਮ ਆਦਮੀ ਪਾਰਟੀ ਦੇ ਕਈ ਆਗੂ, ਵਿਧਾਇਕ, ਮੰਤਰੀਆਂ ਨੇ ਬੜੇ ਉੱਚੇ ਵਾਅਦੇ ਕੀਤੇ ਨੇ, ਉਮੀਦਵਾਰ ਜਿਹੜੇ ਸੰਜੀਵ ਅਰੋੜਾ ਨੇ ਲੁਧਿਆਣਾ ਤੋਂ ਵੱਡੀ ਸੀਟ ਵੀ ਜਿੱਤੇ ਨੇ, ਲੇਕਿਨ ਜੇਕਰ ਗੱਲ ਕਰੀਏ ਹੁਣ ਤਰਨਤਾਰਨ 2 ਤੋਂ ਜਿਮਨੀ ਚੋਣਾਂ ਵਾਸਤੇ ਹਰਮੀਤ ਸਿੰਘ ਸੰਧੂ ਦਾ ਪੱਤਾ ਖੇਡਿਆ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ, ਲੇਕਿਨ ਉਹ ਵੀ ਪੰਥਕ ਸੀਟ ਹੈ, ਉੱਥੇ ਵੀ ਜਿਹੜੇ ਨੇ ਮੋਢੀ, ਇੱਕ ਦੋ ਨਹੀਂ, ਦੋ ਤਿੰਨ ਮੋਢੀ ਉੱਥੇ ਵੀ ਸਟਰੋਂਗ ਬੈਠੇ ਨੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਹਾਈ ਕਮਾਂਡ ਹੈ ਜਿਹੜੀ ਆਮ ਆਦਮੀ ਪਾਰਟੀ ਦੀ, ਉਹਨਾਂ ਦਾ 2027 ਦਾ ਸਰਵੇ ਡਿੱਗਦਾ ਨਜ਼ਰ ਆ ਰਿਹਾ ਹੈ। ਚਾਹੇ ਗਰਾਊਂਡ ਲੈਵਲ ਤੋਂ ਰਿਪੋਰਟ ਚੈੱਕ ਕਰ ਲੈਣ ਤੇ ਚਾਹੇ ਉਹ ਆਪਣੇ ਉਮੀਦਵਾਰਾਂ ਨੂੰ ਚੈੱਕ ਕਰ ਲੈਣ, ਕਿਉਂਕਿ ਕਈ ਉਮੀਦਵਾਰ ਤਾਂ ਇਹੋ ਜਿਹੇ ਨੇ ਜਿਨ੍ਹਾਂ ਵੱਲੋਂ ਆਪਦੇ ਏਰੀਏ 'ਚ 10% ਵੀ ਕੰਮ ਨਹੀਂ ਕੀਤਾ ਗਿਆ। ਵਾਅਦੇ ਜ਼ਰੂਰ ਕੀਤੇ ਗਏ ਨੇ, ਕੰਮ ਨਹੀਂ ਹੋਏ, ਲੇਕਿਨ ਜਨਤਾ ਕੰਮ ਭਾਲਦੀ ਹੈ। ਲੇਕਿਨ ਇਹ ਸਰਵੇ ਦਿਨ ਬ ਦਿਨ ਤੇ ਲੋਕਪ੍ਰਿਯ ਵੀ ਆਮ ਆਦਮੀ ਪਾਰਟੀ ਲਈ ਘਟਦੀ ਜਾ ਰਹੀ ਹੈ।